ਢਾਈ ਦੀਆਂ ਨੇ ਉਹ।
ਤੇਰੇ ਬਚਪਨ ਤੋਂ ਲੈ ਕੇ ਉਦੋਂ ਵੀ ਦੰਦ ਹੈ ਨਹੀਂ ਸੀ ਤੇ ਹੁਣ ਵੀ ਹੈ ਨਹੀਂ।
ਮੇਰੇ ਤਾਂ ਨਵੇਂ ਆ ਗਏ।
ਨਹੀਂ, ਹੁਣ ਤੱਕ ਕਿੰਨੀਆਂ?
ਨਵੇਂ ਆ ਗਏ।
ਹੁਣ ਤੱਕ ਕੀ ਕੀਤਾ ਬੱਕਰੀਆਂ ਜਿਹੜੀਆਂ ਲੈਤੀਆਂ ਸਾਰੀ ਉਮਰ ਚ?
ਖਰੋਟ ਭੰਨਿਆ ਤਾਂ ਕਰਿਆ ਆਪਣੇ ਦੰਦਾਂ ਨਾਲ ਖਰੋਟ।
ਨਾ, ਸਾਰੀ ਉਮਰ ਚ ਜਿਹੜੀਆਂ ਇਹ ਤੋਂ ਪਹਿਲਾਂ ਬੱਕਰੀਆਂ ਲੈਣ ਦਿੱਤੇ ਉਹਨਾਂ ਦਾ ਕੀਤਾ?
ਮੈਂ ਤਾਂ ਖਰੋਟ ਭੰਨ ਆਪਣੇ ਦੰਦਾਂ ਨਾਲ ਤਾਂ ਭੰਨਿਆ।
ਖਰੋਟ।
ਚਾਚਾ, ਸਹੀ ਗੱਲ ਕਿ ਮੇਰੀ ਗੱਲ?
ਹਾਂ, ਇਹਨੂੰ ਬੰਦ ਕਰ, ਇਹ ਨਹੀਂ ਪੀਣੀ ਅੱਜ, ਰੁਕ ਜਾ।
ਉਹ ਬੈਠੀ ਚੱਲਦੀ ਆ।
ਲੈ।
ਸ਼ਰਮ ਖਾ ਲਿਆ ਕਰ ਮਾੜੀ ਮੋਟੀ।
ਇਹ ਨਹੀਂ ਪੀਣੀ। ਹੋਰ।
ਹਾਂ, ਦੱਸੋ।
ਕੱਲ ਦਾ ਜਵਾਕ ਬਣਦਾ।
ਤੈਂ ਹੁਣ ਕਹਿ ਤਾ ਤੀ।
ਨਾ, 17 17,000 ਰੁਪਇਆ ਲਊਂਗਾ।
ਉਹ ਯਾਰ, ਆਏ ਨਹੀਂ ਬੱਲੂ ਚੱਲਣੀ ਗੱਲ।
ਠੀਕ ਹੈ।
ਨਾ ਨਾ ਚਾਚਾ ਯਾਰ, ਇਹ ਨਹੀਂ ਗੱਲ, ਆਪਾਂ ਬਾਹਰ ਨਹੀਂ ਹੈਗੇ।
ਨਾ।
ਫੇਰ ਰਹਿਣ ਦੇ।
ਬਾ ਕੋਈ ਗੱਲ ਨਹੀਂ।
ਫੇਰ ਰਹਿਣ
ਉਹ 30 ਨੂੰ ਪਾ ਦੇ।
ਨਹੀਂ ਪਾਉਣੇ।
ਨਾ, ਨਾ।
ਆਪਣੇ ਪੂਰੇ 17 17,000 ਨੂੰ ਬੱਕਰੇ ਪੈਣਗੇ।
ਫੇਰ ਨਹੀਂ ਲੈਂਦੇ।
ਨਹੀਂ, ਜੇ ਤੁਹਾਨੂੰ ਭਾਈ ਪੜਦੇ।
ਜਿੱਦ ਤਾਂ ਨਹੀਂ ਚੱਲਣੀ ਫਿਰ।
ਯਾਰ, ਜਿੱਦ ਦਾ ਕੋਈ ਨਹੀਂ ਹੈਗੀ।
ਜਿੱਦ ਨਹੀਂ ਚੱਲਣੀ।
ਖੁਸ਼ ਹੋ ਕੇ ਛੋਟ ਕਰੂੰ ਮੈਂ।
ਨਾ, ਜਿੱਦ ਨਹੀਂ ਚੱਲਣੀ।
ਨਾ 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 ਨਾ, ਪਹਿਲਾਂ ਗੱਲ ਕੀ ਕਰੀ ਤੇ ਸੌਦਾ ਕਰਨ ਪਹਿਲਾਂ?
ਹਾਂ।
ਕਹਿ ਤਾਂ ਦਿੱਤਾ ਵੀ 30 ਦੀਆਂ ਨੇ ਬਸ।
ਹੁਣ ਜਦੋਂ ਕਹਿੰਦਾ 20 ਦਿਨ ਖੜ ਜਾਵੇ, ਆਪਾਂ ਵੀ ਉਹੀ।
ਨਹੀਂ, ਇਹ
ਕੀ ਪਤਾ ਨਗਦੀ ਦੇ ਦੇ।
ਉਹ ਚਾਚਾ, ਮੈਂ ਤੈਨੂੰ ਗੱਲ ਕਰਦਾ।
ਉਹ ਤਾਂ ਆਪਣੀ ਜ਼ਬਾਨ ਹੈ ਇਹਦੇ ਨਾਲ ਜਿਹੜੀ
ਜ਼ਬਾਨ ਹੈ, ਹੋ ਗਈ, ਹੋ ਗਈ ਯਾਰ।
ਜ਼ਬਾਨ ਹੈ। ਬਸ ਜ਼ਬਾਨ ਹੋ ਗਈ, ਹੋ ਗਈ।
ਪੈਸੇ ਤਾਂ ਆਪਾਂ ਪਹਿਲੇ ਹੀ ਦੇ ਦਿੱਤੇ ਚਾਹੇ।
ਇਹ ਜ਼ਬਾਨ ਹੀ ਕਰ ਲਈ ਆਪਾਂ ਨੇ।
ਪੈਸਿਆਂ ਦੀ।